ਪੰਜਾਬ 'ਚ ਮੁੜ ਹੋਇਆ ਸਨਸਨੀਖੇਜ਼ ਕਾਂਡ।
ਲੜਕੀ ਦੀ ਡੈੱਡ ਬੋਡੀ ਹੈ ਜਿਹੜੀ, ਉਹ ਅਰਧ ਨਗਨ ਸੀ, ਤੋਂ ਸਾਨੂੰ ਸ਼ੱਕ ਸੀਗਾ ਕਿ ਇਸ ਨਾਲ ਰੇਪ ਹੋਇਆ ਸਕਦਾ।
ਗਰਭਵਤੀ ਮਹਿਲਾ ਦੀ ਮਿਲੀ ਅਰਧ-ਨਗਨ ਲਾ/ਸ਼, ਪਰਿਵਾਰ ਨੇ ਸੜਕ ਤੇ ਲਾਸ਼ ਰੱਖ ਪਾਏ ਕੀਨੇ। ਜੀ ਹਾਂ, ਸੜਕ ਤੇ ਲੱਗਿਆ ਹੋਇਆ ਜਾਮ ਤੇ ਲਾਸ਼ ਰੱਖ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਇਹ ਉਹ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀ ਨੇ, ਜਿਨ੍ਹਾਂ ਦੇ ਪਿੰਡ ਦੇ ਵਿੱਚ ਇੱਕ ਸਨਸਨੀਖੇਜ਼ ਕਾਂਡ ਹੋਇਆ। ਤੇ ਮਹਿਲਾ ਦੀ ਤਸਵੀਰ 'ਚ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ। ਦਰਅਸਲ ਇਸੇ ਹੀ ਗਰਭਵਤੀ ਮਹਿਲਾ ਦੀ ਅਰਧਨਗਨ ਹਾਲਤ ਦੇ ਵਿੱਚ ਖੇਤਾਂ ਦੇ ਵਿੱਚੋਂ ਲਾਸ਼ ਮਿਲੀ ਹੈ। ਜੀ ਹਾਂ, ਇਹ ਸਨਸਨੀਖੇਜ਼ ਕਾਂਡ ਪੰਜਾਬ ਤੋਂ ਹੀ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰਾਂ ਦੇ ਦੱਸਣ ਦੇ ਮੁਤਾਬਿਕ ਗਰਭਵਤੀ ਮਹਿਲਾ ਦੀ 10 ਤੋਂ 15 ਦਿਨਾਂ ਦੇ ਵਿੱਚ ਡਿਲੀਵਰੀ ਹੋਣ ਵਾਲੀ ਸੀ।
ਲੜਕੀ ਮੇਰੀ ਭੈਣ ਹੈ ਸਰ। ਇਹਨਾਂ 18 ਤਰੀਕ ਨੂੰ ਸਰ ਆਪਣੇ ਘਰੋਂ ਚਲੇ ਗਏ ਸੀ। ਇਹ ਮੁਹੰਮਦਪੁਰੇ ਵਿਆਹੇ ਹੋਏ ਨੇ ਸਰ ਇੱਥੇ ਕੋਠੇ। ਸਰ, ਉਹ ਤੋਂ 18 ਤਰੀਕ ਨੂੰ ਚਲੇ ਗਏ ਸੀ ਆਪਣੇ ਪਿੱਛੇ ਪੇਕੇ ਨੂੰ ਆਉਣ ਵਾਸਤੇ ਸਰ, ਤੇ ਸਾਡੇ ਕੋਲ ਸਰ ਪਹੁੰਚੀ ਨਹੀਂ। ਇਹ ਰਸਤੇ 'ਚ ਇਹਨਾਂ ਕਤਲ ਹੋ ਗਿਆ ਸਰ।
ਉੱਥੇ ਇਸ ਪੂਰੇ ਮਾਮਲੇ ਦੇ ਵਿੱਚ ਮ੍ਰਿਤਕਾ ਦੀ ਸੱਸ ਦਾ ਕੀ ਕੁਝ ਕਹਿਣਾ ਹੈ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਓ।
ਮਾਮਲਾ ਹੈ, ਮੇਰੀ ਨੂੰਹ ਗਈ ਬੁੱਧਵਾਰ ਦੀ ਘਰੋਂ। ਇਹ ਦੋਵੇਂ ਪਿਓ ਪੁੱਤਰ ਦਿਹਾੜੀ ਕਰਦੇ ਆਏ ਨੇ। ਇਹ ਘਰੇ ਲੱਗੇ ਫਿਰਦੇ ਨੇ। 6 ਕੁ ਵਜੇ ਉੱਥੋਂ ਮੋਟਰਸਾਈਕਲ ਐਕਟਿਵਾ ਤੇ ਚੜ੍ਹੀ ਹੈ।
ਜੀ।
ਤੇ ਉਹ ਨਾ ਹੱਥੀ ਪੁੱਤ ਤੋਂ ਪਿੱਛਾ ਲੈ ਗਈ ਹੈ।
ਅੱਛਾ।
ਮੇਰੇ ਨਾਂ ਦਾ ਨਾਂ ਕਿਰਨਾ ਹੈ।
ਅੱਛਾ।
ਤੇ ਮੈਂ ਘਰ ਨਹੀਂ ਆਈ। ਮੈਂ ਸੁਲਤਾਨਪੁਰ ਝੋਨਾ ਲਾਈ ਜਾਂਦੀ ਹਾਂ।
ਅੱਛਾ ਜੀ।
ਮੇਰੇ ਕੋਲ ਤੁਰਤ ਪਰ ਫੋਨ ਗਿਆ, 3 ਵਜੇ ਤੇਰੀ ਨੂੰਹ ਨੂੰ ਮਾਰ ਕੇ ਪਿੰਡ ਵਾਲੇ ਪਾਲੀ ਵਾਲਿਆਂ ਨੇ ਸੱਟ ਦਿੱਤਾ।
ਅੱਛਾ।
ਉਧਰ ਇਸ ਸਨਸਨੀਖੇਜ਼ ਮਾਮਲੇ ਦੇ ਵਿੱਚ ਡੀਐਸਪੀ ਜਤਿੰਦਰ ਸਿੰਘ ਦਾ ਕਹਿਣਾ ਹੈ ਕਿ ਹਰ ਪੱਖ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਲੜਕੀ ਸੀ ਜਿਸ ਦੀ ਡੈਥ ਹੋਈ ਆ, ਪ੍ਰੈਗਨੈਂਟ ਸੀਗੀ ਉਹ ਔਰ ਕਰੀਬ 10-15 ਦਿਨਾਂ ਤੋਂ ਉਹਦੀ ਡਿਲੀਵਰੀ ਹੋਣ ਵਾਲੀ ਸੀ। ਇੱਥੇ ਉਹ ਰਹਿਣ ਵਾਲੀ ਪਾਲੀ ਵਾਲੇ ਦੀ ਤੇ ਵਿਆਹੀ ਇੱਥੇ ਫਾਜ਼ਿਲਕਾ ਦੇ ਵਿੱਚ ਸੀਗੀ। ਸੋ ਸ਼ੱਕੀ ਹਾਲਾਤਾਂ ਦੇ ਵਿੱਚ ਉਹਦੀ ਡੈੱਡ ਬੋਡੀ ਸਾਨੂੰ ਖੇਤਾਂ ਦੇ ਵਿੱਚੋਂ ਮਿਲੀ ਸੀਗੀ, ਜਿਹਦੇ ਸੰਬੰਧੀ ਅਸੀਂ ਜਿਹੜਾ ਮੁਕੱਦਮਾ 302 ਦੇ ਵਿੱਚ ਦਰਜ ਕੀਤਾ ਔਰ ਅੱਗੇ ਉਹਦੀ ਜਿਹੜੀ ਤਫਤੀਸ਼ ਸਾਡੀ ਜਾਰੀ ਹੈ। ਪਹਿਲਾਂ ਜਿਹੜਾ ਬਿਆਨ ਲਿਖਾਇਆ ਲੜਕੀ ਦੇ ਬ੍ਰਦਰ ਨੇ, ਉਹ ਇੱਕ ਤਾਂ ਲੜਕੀ ਦੇ ਘਰ ਵਾਲੇ ਦੇ ਖਿਲਾਫ, ਉਹਦੀ ਮਦਰ ਦੇ ਖਿਲਾਫ ਔਰ ਇੱਕ ਹੋਰ ਵਿਅਕਤੀ ਅਣਜਾਣ, ਉਹਦੇ ਖਿਲਾਫ ਇਹਨਾਂ ਨੇ ਦਰਜ ਕਰਾਇਆ। ਦੇਖੋ, ਖੇਤਾਂ ਦੇ ਵਿੱਚ ਲਾਸ਼ ਮਿਲੀ ਹੈ, ਨੇੜੇ ਤੇੜੇ ਕੋਈ ਘਰ ਨਹੀਂਗਾ ਔਰ ਨਾ ਹੀ ਕੋਈ ਕੈਮਰਾ। ਲੜਕੀ ਦੀ ਡੈੱਡ ਬੋਡੀ ਹੈ ਜਿਹੜੀ, ਉਹ ਅਰਧ ਨਗਨ ਸੀਗੀ। ਸੋ ਸਾਨੂੰ ਸ਼ੱਕ ਸੀਗਾ ਕਿ ਇਸ ਨਾਲ ਰੇਪ ਹੋਇਆ ਸਕਦਾ। ਸੋ ਅਸੀਂ ਉਹਦਾ ਜਿਹੜਾ ਪੋਸਟਮਾਰਟਮ ਹੈ, ਫਰੀਦਕੋਟ ਜੀਜੀਐਸ ਮੈਡੀਕਲ ਕਾਲਜ ਤੋਂ ਕਰਵਾਇਆ।
ਦੱਸਦੀ ਕਿ ਹੈਰਾਨ ਕਰਦਾ ਮਾਮਲਾ ਫਾਜ਼ਿਲਕਾ ਦੇ ਜਲਾਲਾਬਾਦ ਦੇ ਪਿੰਡ ਚੱਕ ਪਾਲੀਵਾਲਾ ਤੋਂ ਸਾਹਮਣੇ ਆਇਆ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਕੀ ਕੁਝ ਖੁਲਾਸੇ ਹੁੰਦੇ ਨੇ। jagbani ਟੀਵੀ ਦੇ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।